ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਣੇ ਭਗਵੰਤ ਸਿੰਘ ਜੋਸ਼ੀ ਜੀ, ਜਿਨ੍ਹਾਂ ਦਾ ਪੈਲਸ ਲੱਡਾ ਲੱਡੇ ਮੋੜ ਤੇ ਹੈ, ਇਹਨਾਂ ਵੱਲੋਂ ਅੱਜ ਬੱਚਿਆਂ ਨੂੰ ਬੂਟ ਦਿੱਤੇ ਗਏ ਨੇ, ਜੋ ਕਿ ਆਪਾਂ ਨੇ ਇੱਕ ਵੀਡੀਓ ਪਾਈ ਸੀ ਐਥਲੈਟਿਕ ਦੀ ਦੌੜ ਲਵਾਈ ਸੀ ਚਾਰ ਸੌ ਮੀਟਰ ਦੀ, ਉਹ 'ਚ ਇੱਕ ਬੱਚੇ ਦੇ ਰੋੜਾ ਵੱਜਿਆ ਸੀ ਵੱਜਿਆ ਸੀ ਉਹਦੇ ਕਰਕੇ ਉਹ ਰਾਹ 'ਚ ਰੁਕ ਗਿਆ ਸੀ। ਉਹ ਬੱਚੇ ਨੂੰ ਦੇਖਦੇ ਹੋਏ ਭਗਵੰਤ ਸਿੰਘ ਜੋਸ਼ੀ ਜੀ ਨੇ ਅੱਜ ਪੰਦਰਾਂ ਜੋੜੀਆਂ ਬੂਟਾਂ ਦੀਆਂ ਬੱਚਿਆਂ ਨੂੰ ਭੇਟਾ ਦਿੱਤੀ ਹੈ ਕਿ ਆਪਦੇ ਅ, ਬਰਕਤਾਂ ਕਰਨ ਤੇ ਚੜ੍ਹਦੀ ਕਲਾ 'ਚ ਰੱਖਣ ਭਗਵੰਤ ਸਿੰਘ ਜੋਸ਼ੀ ਜੀ ਨੂੰ, ਜੋ ਇਹਨਾਂ ਦੀ ਸੇਵਾ ਪ੍ਰਵਾਨ ਕਰੇ ਪਿੰਡ ਕਾਂਹਲੇ, ਨਗਰ ਕਾਂਹਲੇ ਵਿੱਚ, ਜੋ ਕਿ ਗਰਾਊਂਡ ਦੀ ਹਰ ਰੋਜ਼ ਸੇਵਾ ਲਗਾਤਾਰ ਚੱਲਦੀ ਹੈ, ਚੱਲਦੀ ਰਹੂਗੀ। ਦਾਨੀ ਸੱਜਣਾ ਦੇ ਵੀ ਸਹਿਯੋਗ ਦਿਨੋਂ ਦਿਨ ਆਉਂਦੇ ਰਹਿੰਦੇ ਨੇ ਤੇ ਸੇਵਾ ਕੇਲਿਆਂ ਦੀ ਵੀ ਆਈ ਹੈ ਅੱਜ, ਤੇ ਕੱਲ੍ਹ ਫੁੱਟਬਾਲਾਂ ਦੀ ਸੇਵਾ ਆਈ ਤੀ। ਗੁਰੂ ਮਹਾਰਾਜ ਦੀ ਕਿਰਪਾ ਨਾਲ ਭਗਵੰਤ ਸਿੰਘ ਜੋਸ਼ੀ ਜੀ ਨੂੰ ਇੰਨਾ ਬਲ ਬਖਸ਼ਿਆ, ਜੋ ਕਿ ਅੱਜ ਬੱਚਿਆਂ ਵਾਸਤੇ ਬਹੁਤ ਵੱਡਾ ਉਪਰਾਲਾ ਕੀਤਾ ਸਾਰੇ ਸੰਗਤਾਂ ਵਾਸਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਹ ਦੋ ਸ਼ਬਦ ਬੋਲਣ ਜੀ ਬੱਚਿਆਂ ਵਾਸਤੇ।
ਵੇ ਪਹਿਲਾਂ ਧੰਨਵਾਦ ਸਤਿਗੁਰੂ ਜੀ ਤੁਹਾਡਾ, ਮੈਂਬਰ ਸਾਹਿਬ, ਜਿਹੜਾ ਤੁਸੀਂ ਮਿਹਨਤ ਕਰਾਉਣੇ ਹੋ ਬੱਚਿਆਂ ਦੀ। ਬਾਕੀ ਜਿਹੜੇ ਭਰਾ ਆਉਂਦੇ ਆ ਇੱਥੇ, ਵਧੀਆ ਗੱਲ ਹੈ। ਕੋਈ ਜਿਹੜਾ ਆਊਗਾ ਉਹ ਨਸ਼ਿਆਂ ਤੋਂ ਰਹਿਤ ਰਹਿਣਗੇ ਤੇ ਬੱਚਿਆਂ ਨੂੰ ਚੰਗੀ ਸੇਧ ਮਿਲਦੀ ਹੈ ਜੇ ਆਉਂਦੇ ਆ।
ਹਾਂਜੀ।
ਇਹ ਗੱਲ ਤੋਂ ਮਨ ਖੁਸ਼ ਹੋਇਆ, ਤਾਂ ਹੀ ਤੈਨੂੰ ਫੋਨ ਕੀਤਾ ਮੈਂ, ਸਤਿਗੁਰ ਆ ਯਾਰ, ਅੱਜ ਬੱਚਿਆਂ ਖਾਤਰ ਆਪਾਂ ਕੁਛ ਦੇ ਲੈ ਕੇ ਚੱਲੀਏ।
ਲੈ
ਧੰਨਵਾਦ ਵੀਰ ਦਾ ਸਾਰੇ। ਬਾਕੀ ਭਾਈ ਨਗਰ ਨੂੰ ਤਾਂ, ਆਪਣੇ ਖੇੜੇ ਨੂੰ ਤੰਦਰੁਸਤੀ ਬਸ ਬਖਸ਼ੇ ਮਾਲਕ, ਆਪਣੀ ਇਹੀ ਦੁਆ ਹੈ।
ਸਾਰੀ ਸੰਗਤ। ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸਾਰੇ ਨਗਰ ਨਿਵਾਸੀਆਂ ਨੂੰ ਬੇਨਤੀ ਕੀਤੀ ਜਾਂਦੀ ਹੈ ਭਾਈ, ਜਿਨ੍ਹਾਂ ਦਾ ਸਰਦਾ ਵਰਦਾ, ਬਹੁਤ ਤਕੜੇ ਤਕੜੇ ਘਰ ਨੇ, ਇਹ ਨਹੀਂ ਹੈਗਾ ਵੀ ਇੱਥੇ ਆਪਣੇ ਪਿੰਡ 'ਚ ਕੁਝ ਨਹੀਂ ਹੈਗਾ। ਇਹਨਾਂ ਬੱਚਿਆਂ ਨੂੰ ਫਲ ਫਲੂਟ, ਘਿਓ, ਜੋ ਵੀ ਬੂਟ ਜੋ ਵੀ ਦਿੱਤਾ ਜਾਂਦਾ ਹੈ, ਉਹ ਦਾਨ ਕਰਿਆ ਕਰੋ, ਕਿਉਂਕਿ ਦਾਨ ਮਹਾ ਕਲਿਆਣ, ਇਹ ਫਲਦਾ ਹੈਗਾ। ਹਾਂ, ਜੇ ਅੱਜ ਤੁਸੀਂ ਪੰਜ ਹਜ਼ਾਰ ਰੁਪਏ ਦੇ ਕੋਈ ਚੀਜ਼ ਦੇਵੋਗੇ ਤਾਂ ਤੁਹਾਨੂੰ ਵੀਹ ਹਜ਼ਾਰ ਰੁਪਈਆ ਮਾਲਕ ਆਪਦੇ ਆਪ ਹੀ ਦੇਊਗਾ। ਇਹ ਜ਼ਰੂਰ ਸਾਡੀ ਬੇਨਤੀ ਮੰਨੋ, ਇਹਨਾਂ ਬੱਚਿਆਂ ਨੂੰ, ਖੇਡਣ ਵਾਲਿਆਂ ਨੂੰ ਸਹਿਯੋਗ ਦੇ ਕੇ ਤਾਹਾਂ ਉਤਸ਼ਾਹ ਦੇ ਦੇ ਇਹਨਾਂ ਨੂੰ ਤਾਹਾਂ ਚਾੜੋ, ਕਿਉਂਕਿ ਸਾਡੀ ਪੀੜ੍ਹੀ ਨਸ਼ਿਆਂ ਤੋਂ ਬਚੀ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।